ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ 'ਚ। ਮੈਂ ਸ਼ੁਰੂ ਤੋਂ ਕਹਿੰਦਾ ਰਿਹਾ, ਇਸ ਪਰਿਵਾਰਵਾਦ ਨੂੰ ਖਤਮ ਕਰੋ, ਇਸ ਹੰਕਾਰ ਨੂੰ ਖਤਮ ਕਰੋ। ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ। ਜਦ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਆ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਆ।
ਅੱਜ ਵੀ ਨਿੰਬੂ ਖੜਦਾ ਮੁੱਛਾਂ ਤੇ?
ਮੁੱਛਾਂ ਦਾ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਗਾਂਹ ਵੀ ਖੜਦਾ ਰਹੂ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਕਿਹੜੇ ਫੈਕਟਰ ਚੱਲੇ ਆ?
ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਆ ਤੇ ਉਹਨੇ ਥੱਲੇ ਕਰਨੀ ਆ।
ਕਰਿਓ ਮਾੜੀ ਜੀ, ਕਰਿਓ ਮਾੜੀ ਜੀ ਮੁੱਛ।
ਦੀ ਖੁਸ਼ੀ ਕਿਹੜੀ ਗੱਲ ਹੈ? ਕਿਹੜੀ ਜਿੱਤ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ ਜਾਂ ਜਿੰਨਾ ਜਿੰਨਾ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ?
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ ਦੀ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ੍ਹ ਕੇ, ਤੁਸੀਂ ਥਾਪੀ ਮਾਰਦੇ ਹੋ?
ਮਾਰੀ ਅੱਜ।
ਮੈਂ ਤਾਂ ਮਾਰੀ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ ਰੋਪ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ?
ਇੱਧਰ ਭਾਈ, ਇੱਧਰ ਵੇਖੋ, ਇੱਧਰ, ਮਹਿੰਦਰ ਭਾਈ, ਇੱਧਰ ਵੇਖੋ, ਇੱਧਰ।
ਕੀ ਲੱਗਦਾ? ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ। ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ। ਜਦੋਂ ਬੰਦਾ ਹਾਰਦਾ ਹੋਵੇ, ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣ ਜਾ ਰਹੇ, ਮੰਤਰੀ ਬਣ, ਮੰਤਰੀ ਬਣ ਜਾ ਰਹੇ ਹੋ।
ਭਰਾਵਾ, ਹੁਣ ਭਰਾਵਾ, ਮੈਂ ਇੰਨੇ ਜੋਗਾ ਨਹੀਂ। ਮੈਨੂੰ।